ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਭ ਨੂੰ ਪਤਾ ਕਿ ਲੋਕ ਸਭਾ ਦੀ ਇਲੈਕਸ਼ਨ ਹੋ ਰਹੀ ਹੈ। ਪੰਜਾਬ ਦੇ ਵਿੱਚ 1 ਜੂਨ ਨੂੰ ਵੋਟਾਂ ਪੈਣਗੀਆਂ। ਪੰਜਾਬ ਦੇ ਲੋਕਾਂ ਨੇ ਆਪਣੇ 13 ਐਮਪੀ ਚੁਣ ਕੇ ਜਿਹੜਾ ਉਹ ਦਿੱਲੀ ਲੋਕ ਸਭਾ ਦੇ ਵਿੱਚ ਭੇਜਣੇ। ਮੇਰੀ ਪਾਰਟੀ ਨੇ, ਮੇਰੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ।
ਉੱਥੋਂ ਆਵਾਜ਼ ਕਰਿਓ।
ਇੱਥੋਂ ਆਵਾਜ਼ ਕਰ ਯਾਰ। ਹੈਲੋ, ਹੈਲੋ, ਆ ਗਈ? ਮੈਂ ਕਹਿ ਰਿਹਾ ਸੀਗਾ ਕਿ ਮੈਨੂੰ ਮੇਰੀ ਪਾਰਟੀ ਨੇ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਟਿਕਟ ਦੇ ਕੇ ਤੁਹਾਡੀ ਸੇਵਾ ਦਾ ਮੌਕਾ ਜਿਹੜਾ ਉਹ ਦਿੱਤਾ। 1 ਤਰੀਕ ਨੂੰ ਆਪਾਂ ਵੋਟ ਪਾਉਣੀ ਹੈ। ਜਦੋਂ ਅਸੀਂ 22 ਚ ਤੁਹਾਡੇ ਕੋਲ ਵੋਟਾਂ ਲੈਣ ਆਏ ਸੀ, ਜੋ ਗਰੰਟੀਆਂ ਤੁਹਾਨੂੰ ਦਿੱਤੀਆਂ ਸੀਗੀਆਂ, ਚਾਹੇ ਉਹ ਬਿਜਲੀ ਦੇ ਬਿੱਲਾਂ ਦੀ ਸੀਗੀ, ਅੱਜ ਜ਼ੀਰੋ ਬਿੱਲ ਆ ਰਹੇ, ਮੁਹੱਲਾ ਕਲੀਨਿਕ ਦੀ ਸੀਗੀ, 865 ਮੁਹੱਲਾ ਕਲੀਨਿਕ ਬਣ ਗਏ, ਚਾਹੇ ਉਹ ਸਕੂਲ ਆਫ ਐਮੀਨੈਂਸ ਦੀ ਸੀਗੀ, 120 ਸਕੂਲ ਬਣ ਗਏ ਪੰਜਾਬ 'ਚ, ਤੁਹਾਡਾ ਸਭ ਤੋਂ ਪਹਿਲਾਂ ਬਣਿਆ। ਜੇ ਉਹ ਨੌਕਰੀਆਂ ਦੀ ਗਰੰਟੀ ਸੀ ਤੇ 43,000 ਨੌਕਰੀਆਂ ਪੰਜਾਬ ਦੇ ਬੇਰੁਜ਼ਗਾਰਾਂ ਨੂੰ ਦਿੱਤੀਆਂ। ਜੇ ਕੱਚਿਆਂ ਤੋਂ ਪੱਕੇ ਕਰਦੇ ਸੀ ਟੀਚਰ ਤੇ ਮੁਲਾਜ਼ਮ, 15,000 ਨੂੰ ਪੱਕਾ ਕੀਤਾ ਗਿਆ। ਔਰ ਜੇ ਘਰ ਘਰ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਸੀਗਾ, ਉਹ ਅਸੀਂ ਪਿਛਲੇ 3 ਮਹੀਨੇ ਕੈਂਪ ਲਾ ਕੇ, ਸਾਰੇ ਪੰਜਾਬ ਦੇ ਵਿੱਚ ਕੈਂਪ ਲੱਗੇ, ਸਰਕਾਰ ਜਿਹੜੀ ਹੈ ਉਹ ਤੁਹਾਡੇ ਦੁਆਰ ਤੇ ਆਈ। ਔਰ ਜੇ ਅਸੀਂ ਕਿਹਾ ਸੀਗਾ ਕਿ ਅਸੀਂ ਹੋਮ ਡਿਲੀਵਰੀ ਕਰਾਂਗੇ ਆਟੇ ਦਾਲ ਦੀ, ਉਹ ਵੀ ਤੁਹਾਡੇ ਸਾਹਮਣੇ ਅਸੀਂ ਮਾਰਚ ਦੇ ਵਿੱਚ ਸ਼ੁਰੂ ਕਰਤੀ। ਉਹਦਾ ਦੂਜਾ ਟਰਾਇਲ ਜਿਹੜਾ ਉਹ ਜੂਨ ਦੇ ਵਿੱਚ ਹੋਣਾ। ਅਸੀਂ ਜਿੰਨੀਆਂ ਗਰੰਟੀਆਂ, ਅਸੀਂ ਜੋ ਕਿਹਾ ਸੀਗਾ ਕਿ ਫੌਜ ਦੇ ਵਿੱਚ BSF, CRP, Punjab police ਦੇ ਜਿਹੜੇ ਸਾਡੇ ਜਵਾਨ ਹੈ, ਜਿਹੜੇ ਸ਼ਹੀਦ ਹੋ ਜਾਂਦੇ ਦੇਸ਼ ਤੇ ਪੰਜਾਬ ਦੀ ਸੁਰੱਖਿਆ ਲਈ, ਉਹਨਾਂ ਦੇ ਪਰਿਵਾਰਾਂ ਨੂੰ 1 ਕਰੋੜ ਰੁਪਈਆ ਤੇ ਇੱਕ ਨੌਕਰੀ ਜਿਹੜੀ ਉਹ ਦਿਆਂਗੇ, ਉਹ ਵੀ ਦੇ ਰਹੇ। ਬਸ ਇੱਕ ਮਾਵਾਂ ਭੈਣਾਂ ਦੀ ਗਰੰਟੀ ਜਿਹੜੀ ਉਹ ਬਾਕੀ ਹੈ। ਉਹ ਤੁਸੀਂ ਸੁਣਿਆ 4 ਦਿਨ ਪਹਿਲਾਂ ਸੀਐਮ ਸਾਹਿਬ ਨੇ ਕਹਿ ਤਾ ਕਿ ਅਸੀਂ ਜਲਦੀ ਇਹ ਗਰੰਟੀ ਪੂਰੀ ਕਰਨ ਜਾ ਰਹੇ ਹਾਂ। ਸੋ ਮੈਂ ਤੁਹਾਨੂੰ ਬੇਨਤੀ ਕਰਨ ਆਇਆ, ਅੰਮ੍ਰਿਤਸਰ ਦੇ ਵਿੱਚ ਇੰਡਸਟਰੀ ਲਿਆਉਣ ਲਈ, ਅੰਮ੍ਰਿਤਸਰ ਦੇ ਟ੍ਰੇਡ ਨੂੰ ਮਜ਼ਬੂਤ ਕਰਨ ਲਈ, ਅੰਮ੍ਰਿਤਸਰ ਦੇ ਵਿੱਚ ਇੰਟਰਨੈਸ਼ਨਲ ਯੂਨੀਵਰਸਿਟੀ ਲੈ ਕੇ ਆਉਣ ਲਈ, ਅੰਮ੍ਰਿਤਸਰ ਦੇ ਵਿੱਚ ਆਲ ਇੰਡੀਆ ਮੈਡੀਕਲ ਇੰਸਟੀਚਿਊਟ ਲੈ ਕੇ ਆਉਣ ਲਈ, ਅੰਮ੍ਰਿਤਸਰ ਦੇ ਵਿੱਚ ਇੱਕ ਸਪੋਰਟਸ ਹੱਬ ਜਿਹੜੀ ਸਪੋਰਟਸ ਸਟੇਡੀਅਮ ਬਣਾਉਣ ਲਈ, ਅੰਮ੍ਰਿਤਸਰ ਦੇ ਵਿੱਚ ਇੱਕ ਫਿਲਮ ਸਿਟੀ ਬਣਾਉਣ ਲਈ, ਅੰਮ੍ਰਿਤਸਰ ਦੇ ਵਿੱਚ ਵੱਖ-ਵੱਖ ਪਾਰਕਿੰਗਾਂ ਬਣਾਉਣ ਲਈ, ਅੰਮ੍ਰਿਤਸਰ ਦੇ ਰੇਲਵੇ ਬ੍ਰਿਜ ਜਿਹੜੇ ਆ ਉਹ ਬਣਾਉਣ ਵਾਸਤੇ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ, ਜੇ ਤੁਸੀਂ ਸਾਰਾ ਕੁਝ ਚਾਹੁੰਦੇ ਹੋ, ਆਪਣਾ ਇੱਕ ਇੱਕ ਕੀਮਤੀ ਵੋਟ ਜਿਹੜਾ, ਜਿੱਦਾਂ ਤੁਸੀਂ ਡਾਕਟਰ ਸੰਧੂ ਹੋਣਾਂ ਨੂੰ ਬਹੁਤ ਵੱਡੀ ਲੀਡ ਤੇ ਜਿਤਾਇਆ ਸੀਗਾ, ਇਸੇ ਤਰ੍ਹਾਂ 1 ਜੂਨ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰਿਓ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ, ਅੰਮ੍ਰਿਤਸਰ ਨੂੰ ਕਦੀ ਪਿੱਠ ਨਹੀਂ ਕਰਾਂਗੇ। ਅੰਮ੍ਰਿਤਸਰ ਦੇ ਲੋਕਾਂ ਦੇ ਕੰਮ, ਤੁਹਾਡੇ ਹਲਕੇ ਵੈਸਟ ਦੇ ਜੋ ਵੀ ਸਾਡੇ ਐਮਐਲਏ ਸਾਹਿਬ ਜਿਨ੍ਹਾਂ ਨੇ ਇਸ ਹਲਕੇ ਦਾ ਬਹੁਤ ਵਿਕਾਸ ਕੀਤਾ। ਆਹ ਗਲੀ ਪਹਿਲਾਂ ਨਹੀਂ ਸੀਗੀ, ਆਹ ਮੈਂ ਵੀ ਦੇਖੀ ਹੈ ਪਹਿਲਾਂ। ਮੈਂ ਇੱਕ ਵਾਰ ਇੱਧਰ ਡੋਰ ਟੂ ਡੋਰ ਕਰਨ ਆਇਆ ਸੀਗਾ, ਉਦੋਂ ਇੱਥੇ ਕੁਛ ਨਹੀਂ, ਇੱਕ ਡੰਡੀ ਸੀਗੀ। ਇਹ ਸਾਡੇ ਐਮਐਲਏ ਆ ਜਿਨ੍ਹਾਂ ਨੇ ਸ਼ਹਿਰ ਦੇ ਵਿੱਚ ਇਦਾਂ ਦੇ ਕੰਮ ਕਰਾਤੇ, 20-20 ਫੁੱਟ ਚੌੜੀਆਂ ਗਲੀਆਂ ਜਿਹੜੀਆਂ ਬਣਾਤੀਆਂ। ਪਰ ਬਹੁਤ ਕੰਮ ਅਜੇ ਹੋਣ ਵਾਲੇ ਆ। ਉਹ ਕੰਮ ਸਾਰੇ ਮੈਂ ਸਾਡੇ ਐਮਐਲਏ ਨਾਲ ਰਲ ਕੇ ਆਪਾਂ ਐਮਪੀ ਲੈਡ ਫੰਡ ਦੇ ਵਿੱਚੋਂ ਆਪਾਂ ਜਿਹੜੀਆਂ ਕੇਂਦਰ ਸਰਕਾਰ ਦੀਆਂ ਸਕੀਮਾਂ ਉਹ ਲੈ ਕੇ ਆਵਾਂਗੇ, ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਤੇ ਸੁੰਦਰ ਬਣਾਵਾਂਗੇ। ਇਹ ਮੈਂ ਤੁਹਾਡੇ ਨਾਲ ਵਾਅਦਾ ਕਰਦਾ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ 1 ਜੂਨ ਨੂੰ ਝਾੜੂ ਨੂੰ ਵੋਟਾਂ ਪਾਉਣੀਆਂ, ਤੁਸੀਂ ਝਾੜੂ ਦਾ ਬਟਨ ਜਿਹੜਾ ਉਹ ਦਬਾਉਣਾ। ਇਹ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।